ਹਾਲੇ ਤੱਕ ਪੁੱਤਰ ਦੀਆਂ ਅਸਤੀਆਂ ਨਹੀਂ ਕੀਤੀਆਂ ਜਲ ਪ੍ਰਵਾਹ ਅਢੀਕ ਹੈ ਸ਼ਹੀਦ ਦੇ ਦਰਜੇ ਦੀ ਤੁਜੜੇਓ ਖਬਰਨਾਮਾ ਦੇ ਨਾਲ ਜਗਤਾਰ ਸਿੰਘ ਸਵਦਾ ਸੁਵਾ ਕਰਦਾ ਏ ਬੀਤੇ ਕੁਝ ਦਿਨ ਪਹਿਲਾਂ ਫਰੀਕ ਕੋਲ ਜ਼ਿਲ੍ਹੇ ਦੇ ਪਿੰਡ ਕੋਠੇ ਚਹਿਰ ਦੇ ਰਹਿਣ ਵਾਲਾ ਅਗਨੀਵੀਰ ਆਕਾਸ਼ਦੀਪ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ ਜਿਸ ਨੂੰ ਲੈ ਕੇ ਲਗਾਤਾਰ ਸ਼ਹੀਦ ਦਾ ਦਰਜਾ ਦੇਣ ਲਈ ਪਰਿਵਾਰ ਅਤੇ ਹੋਰ ਜਥੇਬੰਦੀਆਂ ਵੱਲੋਂ ਵੀ ਮੰਗ ਕੀਤੀ ਗਈ ਸੀ ਪੂਰੇ ਪੰਜਾਬ ਦੇ ਵਿੱਚ ਸਵਾਲ ਖੜੇ ਹੋ ਰਹੇ ਸਨ ਕਿ ਸਰਕਾਰਾਂ ਵੱਲੋਂ ਹਾਲੇ ਤੱਕ ਅਗਨੀ ਵੀਰ ਨੂੰ ਸ਼ਹੀਦ ਦਾ ਦਰਜਾ ਅਤੇ ਨਾ ਹੀ ਕੋਈ ਮੁਆਵਜ਼ਾ ਦਿੱਤਾ ਗਿਆ ਹੈ ਤਾਂ ਪਰਿਵਾਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਜਦੋਂ ਤੱਕ ਉਸ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾਂਦਾ ਤਾਂ ਅਗਨੀ ਵੀਰ ਆਕਾਸ਼ਦੀਪ ਦੀਆਂ ਅਸਥੀਆਂ ਜਲ ਪ੍ਰਵਾਹ ਨਹੀਂ ਕੀਤੀਆਂ ਜਾਣਗੀਆਂ ਸੋ 23 ਦਿਨ ਦਾ ਸਮਾਂ ਬੀਤ ਚੁੱਕਿਆ ਹੈ ਪਰ ਹਾਲੇ ਤੱਕ ਪਰਿਵਾਰ ਵੱਲੋਂ ਅਗਨੀ ਵੀਰ ਆਕਾਸ਼ਦੀਪ ਦੀਆਂ ਅਸਤੀਆਂ ਜਲ ਪ੍ਰਵਾਹ ਨਹੀਂ ਕੀਤੀਆਂ ਇਸ ਮੌਕੇ ਮੀਡੀਆ ਨਾਲ ਭਰੇ ਮਨ ਨਾਲ ਗੱਲਬਾਤ ਕਰਦੇ ਹੋਇਆਂ ਆਕਾਸ਼ਦੀਪ ਦੇ ਪਰਿਵਾਰ ਨੇ ਦੱਸਿਆ ਕਿ 23 ਦਿਨ ਦਾ ਸਮਾਂ ਬੀਤ ਚੁੱਕਿਆ ਹੈ ਪਰ ਹਾਲੇ ਤੱਕ ਸਰਕਾਰਾਂ ਵੱਲੋਂ ਉਹਨਾਂ ਨੂੰ ਸ਼ਹੀਦਾ ਦਰਜਾ ਨਹੀਂ ਦਿੱਤਾ ਗਿਆ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਹਾਲੇ ਤੱਕ ਆਕਾਸ਼ਦੀਪ ਦੀਆਂ ਅਸਤੀਆਂ ਜਲ ਪ੍ਰਵਾਹ ਨਹੀਂ ਕੀਤੀਆਂ ਤੇ ਨਾ ਹੀ ਕੀਤੀਆਂ ਜਾਣਗੀਆਂ ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸ਼ਹੀਦਾ ਦਰਜਾ ਦਿੱਤਾ ਜਾਵੇ ਬਾਕੀ ਜੋ ਸਰਕਾਰ ਵੱਲੋਂ ਦਾਅਵੇ ਕੀਤੇ ਗਏ ਸਨ ਕਿ ਜੋ ਮੁਵਾਜਜਾ ਸੀ ਜਾਂ ਨੌਕਰੀ ਦੀ ਗੱਲ ਕੀਤੀ ਸੀ ਅਜੇ ਹਜੇ ਤੱਕ ਕੁਝ ਨਹੀਂ ਹੋਇਆ ਸਿਰਫ ਉਹਨਾਂ ਦੇ ਲਾਰੇ ਹੀ ਪੱਲੇ ਆ ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਹਿੰਦੇ ਨੇ ਆਕਾਸ਼ਦੀਪ ਦੇ ਮਾਤਾ ਪਿਤਾ ਹਾਂਜੀ ਸਾਡਾ ਫੈਸਲਾ ਟਲ ਲਾ ਜੀ ਅਸੀਂ ਅਸਤੀਆਂ ਹਜੇ ਤੱਕ ਰੱਖੀ ਬੈਠੇ ਆ ਜੀ ਜੇ ਚਾਹੋ ਤਾਂ ਤੁਸੀਂ ਦੇਖ ਨਹੀਂ ਸਕਦੇ ਹਾਂਜੀ ਉਹਦੇ ਕਮਰੇ ਵਿੱਚ ਪਈਆਂ ਅਸੀਂ ਅਸਤੀਆਂ ਨਹੀਂ ਜਲਪਰਵਾ ਕਰਾਂਗੇ ਜਿੰਨਾ ਚਿਰ ਸਾਡੀ ਪੰਜਾਬ ਸਰਕਾਰ ਮੇਰੇ ਬੱਚੇ ਨੂੰ ਛੇਦੀ ਦਾ ਦਰਜਾ ਨਹੀਂ ਦਿੰਦੀ ਕੋਈ ਰਾਫਟਰ ਡੈਂਕਾ ਕਿਸੇ ਹੁਣ ਤਾਂ ਕਿਸੇ ਮੰਤਰੀ ਬਲੋਆ ਜਾਂ ਕੋਈ ਪੰਜਾਬ ਸਰਕਾਰ ਦੇ ਨੁਮਾਇਦੇ ਤੋਂ ਕਿਉਂਕਿ ਕਲਾਮ ਵੱਡੇ ਕੀਤੇ ਸੀ ਕਿ ਜੋ ਵੀ ਸਰਦ ਦੇ ਸ਼ੀਲ ਹੁੰਦਾ ਹੈ ਉਸਦੇ ਪਰਿਵਾਰ ਨੂੰ ਸਿੱਤ ਨੌਕਰੀ ਦਵਾਗੇ ਪ੍ਰਵਾਦੇ ਮੈਂਬਰ ਨੂੰ ਤੋਂ ਦੂਸਰਾ ਜਿਹੜਾ 1 ਕਰੋੜ ਰੁਪਏ ਦੀ ਰਕਮ ਜਿਹੜੀ ਮੌਜਦੇ ਦੇ ਤੌਰ ਤੇ ਦਵਾਗੇ ਹਾਂਜੀ ਉਸ ਨੂੰ ਲੈ ਕੇ ਹੁਣ ਤੱਕ ਕੋਈ ਗੱਲਬਾਤ ਹੋਈ ਹੈ ਕੋਈ ਗੱਲਬਾਤ ਨਹੀਂ ਹੋਈ ਜੀ ਸਪੀਕਰ ਸਾਹਿਬ ਸਾਡੇ ਘਰੇ 6 ਤੋਂ 7 ਵਾਰ ਤੱਕ ਆ ਚੁੱਕੇ ਆ ਉਹਨਾਂ ਨਾਲ ਮੇਰੀ ਇਹੀ ਗੱਲਬਾਤ ਹੋਈ ਆ ਕਿ ਤੁਸੀਂ ਦੱਸੋ ਕਹਿੰਦੇ ਆਰਮੀ ਦੀ ਰਿਪੋਰਟ ਅਸੀਂ ਦੇਖ ਰਹੇ ਆ ਰਿਪੋਰਟ ਆਉਂਦੇ ਮੈਂ ਕਿਹਾ ਵੀ ਸਾਡੀ ਆਰਮੀ 'ਚ ਵੀ ਗੱਲ ਹੋ ਗਈ ਉਹ ਕਹਿੰਦੇ ਵੀ ਸਾਡੀ ਰਿਪੋਰਟ ਦੇ ਨਾਲ ਕੋਈ ਤੱਲਕ ਨਹੀਂ ਜਾਂ ਸਰਕਾਰ ਦਾ ਵੀ ਤੁਸੀਂ ਤੁਸੀਂ ਦੱਸੋ ਬਾਈ ਜੀ ਵੀ ਤੁਸੀਂ ਕੀ ਕਰੋਗੇ ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਸਾਨੂੰ 4-5 ਦਿਨ ਦਾ ਸਮਾਂ ਦਿਓ ਤੇ ਅਸੀਂ ਕਰਦੇ ਆਂ ਇਹਦਾ ਹੱਲ ਅੱਜ 6 ਤੋਂ 7 ਦਿਨ ਹੋ ਗਏ ਆ ਹਜੇ ਤੱਕ ਕੋਈ ਨਹੀਂ ਕੋਈ ਗੱਲ ਨਹੀਂ ਕੀਤੀ ਜਿਵੇਂ ਕਿ ਤੁਸੀਂ ਦੱਸਦੇ ਹੋ ਕਿ ਤੁਹਾਡਾ ਦੂਜਾ ਬੇਟਾ ਜਿਹੜਾ ਛੋਟਾ ਬੇਟਾ ਹੈ ਉਹ ਵੀ ਤਿਆਰ ਸੀਗਾ ਅਨੁਮੀਤ ਦੇ ਤੌਰ ਤੇ ਆਪਣੀ ਡੈਰੀ ਪੂਰੀ ਕਰ ਦਿੱਤਾ ਸੀ ਉਹਨੇ ਜਵਾਨੀ ਵੀ ਕਰਨੀ ਸੀ ਹਾਂਜੀ ਹੁਣ ਕੀ ਫੈਸਲਾ ਬਣਾਉਣਾ ਨਹੀਂ ਜੀ ਕਹਿ ਰਹੇ ਹੋ ਕਿ ਬੱਚਾ ਜਾਣੂ ਕਿਆ ਹਾਂਜੀ ਅਸੀਂ ਮੈਂ ਭੇਜਣ ਨੂੰ ਤਿਆਰ ਸੀ ਕਿਉਂਕਿ ਮੇਰੇ ਵੱਡੇ ਬੇਟੇ ਦੀ ਸੋਚ ਆਕਾਸ਼ ਦੀ ਸੀ ਇਹ ਸੀ ਕਿ ਮੰਮਾ ਅਸੀਂ ਦੋਨਾਂ ਦੋਨੇ ਭਰਾ ਆਰਮੀ ਚ ਜਾਵਾਂਗੇ ਮੈਂ ਭੇਜਣ ਨੂੰ ਤਿਆਰ ਸੀ ਤੇ ਪਰ ਮੇਰਾ ਹੁਣ ਦਿਲ ਨਹੀਂ ਕਰਦਾ ਜਦੋਂ ਮੇਰੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ ਨਾਲੇ ਆਮ ਡਿਊਟੀ ਉਹਦੇ ਸਿਰ 'ਚ ਗੋਲੀ ਲੱਗੀਗੀ ਤੇ ਫੇਰ ਵੀ ਇਹ ਸ਼ਹੀਦ ਕਿਉਂ ਨਹੀਂ ਮੰਨਦੀ ਸਾਰੇ ਪਿੰਡ ਨੇ ਸ਼ਹੀਦ ਮੰਨਿਆ ਸਾਰੇ ਜ਼ਿਲ੍ਹੇ ਨੇ ਮੰਨਿਆ ਇਹਨਾਂ ਨੂੰ ਕੀ ਗੱਲ ਵੀ ਉੱਥੇ ਦੇਖ ਲਓ ਵੀ ਜਿਹੜੇ ਸ਼ਰਾਬ ਪੀ ਕੇ ਮਰੇ ਉਹਨਾਂ ਦੇ ਘਰੇ ਇਹਨਾਂ ਨੇ ਮਿੰਟ ਲਾਇਆ ਇੱਕ ਮਿੰਟ ਲਾਇਆ ਜਾਨ ਲੱਗਿਆ ਮੂੰਹ ਬੰਦ ਕਰਦੇ ਵੀ ਚਲੋ 10-10 ਲੱਖ ਰੁਪਈਆ ਨਾਲ ਸਰਕਾਰੀ ਨੌਕਰੀ ਨਾਲ ਫ੍ਰੀ ਇਲਾਜ ਇੱਧਰ ਮਾਪੇ ਇਹ ਪਲ-ਪਲ ਮਰਦੇ ਆ ਤੇ ਪਲ-ਪਲ ਜਿਉਂਦੇ ਆ। ਹਸਤੀਆਂ ਨੂੰ ਦੇਖ ਕੇ ਅਸੀਂ ਪਲ-ਪਲ ਮਰ ਰਹੇ ਆ ਬੱਚੇ ਦੀਆਂ। ਜਦੋਂ ਆਕਾਸ਼ ਜਿੰਦੀ ਡੈਡ ਬੋਲ ਕਰ ਲਈ ਸੀ ਤਾਂ ਕਈ ਰਾਜਨੀਤਿਕ ਨੇਤਾ ਤੁਹਾਡੇ ਕੋਲ ਪਹੁੰਚੇ ਸੀ ਦੁੱਖ ਮੰਡਾਇਆ ਸੀ ਉਹਨਾਂ ਨੇ ਔਰ ਉਹਨਾਂ ਨੂੰ ਭਰੋਸਾ ਵੀ ਦਿੱਤਾ ਗਿਆ ਸੀ ਕਿ ਇਹ ਲੜਾਈ ਅਸੀਂ ਲੜਾਂਗੇ। ਹਾਂਜੀ ਕੀ ਹੁਣ ਉਹ ਤੁਹਾਡੇ ਦਾ ਦਰਵਾਜ਼ਾ ਰੱਬ ਦਾ ਕੈਂਪ ਚੱਲ ਰਹੀ ਆ ਸਰ ਕਿਤਾਬੀ ਨਹੀਂ ਨਹੀਂ ਜੀ ਦਾਅਵੇ ਰਹਿ ਗਏ ਸੀ ਬਸ ਕੋਸ਼ਿਸ਼ ਨਹੀਂ ਕੋਈ ਰੱਬ ਦਾ ਕੈਂਪ ਨਹੀਂ ਕਰ ਰਿਹਾ ਜੀ ਉਸ ਤੋਂ ਬਾਅਦ ਬਸ ਬਾਈ ਜੀ ਆਏ ਆ ਪਰ ਕੋਈ ਵੀ ਕਿਸੇ ਵਿਸ਼ੇ ਤੇ ਗੱਲ ਨਹੀਂ ਕਰਦੇ ਦੀ ਬਸ ਚੁੱਪ ਕਰਕੇ ਚਲੇ ਜਾਂਦੇ ਆ ਕੋਈ ਗੱਲ ਨਹੀਂ ਤੁਸੀਂ ਕਰਦੇ ਆ ਹੱਲ ਕਰਦੇ ਕਦੋਂ ਕਰੋਗੇ ਕਦੋਂ ਕਰੋਗੇ ਕਦੋਂ ਮੇਰੇ ਬੱਚੇ ਨੂੰ ਸਿੱਧੀ ਦਾ ਦਰਜਾ ਦੋਗੇ ਕੀ ਹੁਣ ਆਖਰੀ ਫੈਸਲਾ ਆਖਰੀ ਫੈਸਲਾ ਇਹ ਆ ਕਿ ਅਸੀਂ ਉਹਨਾਂ ਚ ਰਸਤੀਆਂ ਜਲਪਰਵਾਹ ਨਹੀਂ ਕਰਾਂਗੇ ਜਿੰਨਾ ਚਿਰ ਮੇਰੇ ਬੱਚੇ ਨੂੰ ਸਿੱਧੀ ਦਾ ਦਰਜਾ ਨਹੀਂ ਦਿੰਦੇ ਗੱਲ ਇਹ ਹੈ 15 ਤਰੀਕ ਨੂੰ ਸਾਨੂੰ 10 ਵਜੇ ਸੂਚਨਾ ਮਿਲੀ ਜਿਹੜਾ ਆਸਦੀ ਬਲੇ ਸਿਰ ਤੇ ਗੋਈ ਲੱਗ ਕੇ ਤੇ ਮੌਤ ਹੋ ਗਈ ਆ ਤੇ ਉਹ 15 ਤਰੀਕ ਤੋਂ ਲੈ ਕੇ ਹੁਣ ਤੱਕ ਸਾਡੀ ਕੋਈ ਸੁਣਵਾਈ ਨਹੀਂ ਜਿਹਨੂੰ ਵੀ ਪੁੱਛੀਦਾ ਉਹ ਇਹੀ ਕਹਿ ਦਿੰਦਾ ਵੀ ਰਿਪੋਰਟ ਨੂੰ ਢੀਕਦੇ ਆ ਰਿਪੋਰਟ ਢੀਕ ਕੇ ਦੱਸਾਂਗੇ ਤੇ ਪਤਾ ਨਹੀਂ ਕਿਹੜੀ ਰਿਪੋਰਟ ਤੇ ਕਦੋਂ ਢੀਕਦੇ ਆ ਪੰਜਾਬ ਸਰਕਾਰ ਵੀ ਚੁੱਪ ਕਰਕੇ ਬੈਠੀ ਆ ਤੇ ਸੈਂਟਰ ਸਰਕਾਰ ਨੇ ਤਾਂ ਬਹਿਣਾ ਹੀ ਸੀਗਾ ਕੋਈ ਸੁਣਵਾਈ ਨਹੀਂ ਹੋ ਰਹੀ ਇਸ ਟਾਈਮ ਹਜੇ ਤੱਕ ਸਾਡੇ ਕੋਲੇ ਤਾਂ ਕੋਈ ਵੀ ਇਹ ਭਰੋਸਾ ਨਹੀਂ ਕਿਸੇ ਨੇ ਦਵਾਇਆ ਉਹ ਦਿਨ ਜਰੂਰ ਕਹਿ ਗਏ ਆ ਵੀ ਇਹ ਸਭ ਕੁਝ ਕਰਾਂਗੇ ਪਰ ਜੇ ਕੋ ਕਰਦੇ ਦੀਂਦੇ ਤੇ ਸਾਨੂੰ ਵੀ ਪਤਾ ਲੱਗਦਾ ਵੀ ਕਿਸਾਨ ਯੂਨੀਅਨ ਕਰ ਰਹੀ ਆ ਜਾਂ ਉਹ ਲੀਡਰ ਕਰ ਰਿਹਾ ਕੋਈ ਕੱਖ ਨਹੀਂ ਕਰ ਰਿਹਾ ਜੀ ਤਾਂ ਚੁੱਪ ਕਰਕੇ ਉਹਦਾਂ ਨੂੰ ਬਹਿ ਗਏ ਆ ਉਹ ਜੀ ਤੱਕ ਨਹੀਂ ਗਏ ਇਹ ਮਜਬੂਰੀ ਇਹ ਹੀ ਆ ਵੀ ਉਹਨੂੰ ਬੰਨਦਾ ਇਹ ਨਹੀਂ ਵੀ ਕੋਈ ਪੈਸੇ ਦੀ ਗੱਲ ਪੈਸੇ ਥੇਲੇ ਦੀ ਕੋਈ ਗੱਲ ਨਹੀਂ ਪ੍ਰਮਾਤਮਾ ਨੇ ਵਾਧੂ ਗੱਫੇ ਦਿੱਤੇ ਪੈਸੇ ਦੀ ਕੋਈ ਗੱਲ ਨਹੀਂ ਰੋਲਾ ਵੀ ਉਹਨੂੰ ਇਨਸਾਫ ਮਿਲਣਾ ਚਾਹੀਦਾ ਉਹਦਾ ਛੋਟਾ ਭਰਾ ਬੈਠਾ ਕੋਲੇ ਇਹ ਸ਼ਾਮ ਨੂੰ ਰਹਿਰਾਸ ਦਾ ਪਾਠ ਇਹ ਉਹਦੀਆਂ ਅਰਤੀਆਂ ਦੇ ਕੋਲੇ ਕਰਦੇ ਆ ਤੇ ਗੁਰਦਰਾ ਸਾਹਿਬ ਸਵੇਰ ਅਰਦਾਸ ਬੇਨਤੀ ਹੁੰਦੀ ਆ ਕਾਸ਼ਦੀਪ ਦੇ ਨਾਂ ਤੇ ਜਿੰਨੇ ਤੇਰਾ ਸਾਨੂੰ ਇਹ ਇਨਸਾਫ ਨਹੀਂ ਮਿਲਦਾ ਉਹਨਾਂ ਚ ਕਰੇ ਸੀ ਪਾਠ ਕਰਦੇ ਰਵਾਂਗੇ ਤੇ ਇਨਸਾਫ ਮੰਗਦੇ ਰਵਾਂਗੇ ਹੁਣ ਇਹ ਵੇਖੋ ਵੀ ਕਦੋਂ ਦਿੰਦੇ ਸਾਨੂੰ ਅਗਨੀ ਵੀਰ ਜੁਇਨਰ ਨੂੰ ਲੈ ਕੇ ਕੀ ਹੋਇਆ ਅਗਨੀ ਵੀਰ ਨੂੰ ਤਾਂ ਅਸੀਂ ਇਹੀ ਕਹਿੰਨੇ ਵੀ ਬੱਚੇ ਜਿੰਨੇ ਤੇ ਸਟੇਡੀਅਮ 'ਚ ਸੀ ਤੇ 30 35 ਬੱਚੇ ਆ ਇਹਦੇ ਨਾਲ ਸਟੇਡੀਅਮ 'ਚ ਉਹਨਾਂ ਨੇ ਵੀ ਇਹ ਸਾਡੇ ਤੋਂ ਬਗੈਰ ਫੈਸਲਾ ਲੈ ਲਿਆ ਵੀ ਜਿੰਨਾ ਚ ਕਰੇ ਇਸ ਸਕੀਮ ਨੂੰ ਅਗਨੀ ਵੀਰ ਨੂੰ ਇਹ ਬੰਦ ਨਹੀਂ ਕਰਦੇਗੇ ਰਗੂਲਰ ਨਹੀਂ ਕਰਦੇਗੇ ਅਸੀਂ ਭਰਤੀ ਨਹੀਂ ਹੋਵਾਂਗੇ ਭਲਾ ਦੀ ਸਾਨੂੰ ਮੰਗ ਕੇ ਖਾਣਾ ਪਵੇ ਕਾਲੇਓ ਜੀ ਇਹ ਇਸ ਆਕਾਸ਼ਦੀਪ ਸਿੰਘ ਇਹ ਜੈਤੋ ਕਾਲਜ ਬੀ ਕਾਮ ਕਰੀ ਜਾਂਦਾ ਸੀ ਬੀ ਕਾਮ ਕਰਦਾ ਕਰਦਾ ਇਹ ਅਗਨੀ ਵੀਰ ਚ ਗਿਆ ਪਰ ਸਾਨੂੰ ਇਹ ਨਹੀਂ ਸੀ ਪਤਾ ਵੀ ਅਗਨੀ ਵੀਰ ਇੰਨੀ ਨਲਾਇਕ ਇਹਨਾਂ ਨੇ ਵੀ ਇਹ ਕੱਢੀ ਵੀ ਆ ਯੋਜਨਾ ਜਿਹੜੀ ਕਿਸੇ ਦੇ ਯੋਗ ਨਹੀਂ ਪਰ ਹੁਣ ਇਹਦਾ ਪਤਾ ਹੋਣ ਚੱਲਿਆ ਜਦੋਂ ਬੱਚਾ ਸੀਦ ਹੋ ਗਿਆ ਵੀ ਇਹਦੀ ਪੁੱਛ ਪੜਤਾਲ ਨਹੀਂ ਇਹ ਕਰ ਰਹੇ ਕਿਸੇ ਕਿਸੇ ਕੋਈ ਸੁਣਵਾਈ ਨਹੀਂ ਦੂਸਰੇ ਬੱਚੇ ਵੀ ਵੇਖ ਕੇ ਇਹਨੂੰ ਪਿੱਛੇ ਹਟ ਕੇ ਬਹਿ ਗਏ ਆ ਵੀ ਅਸੀਂ ਨਹੀਂ ਜਾਵਾਂਗੇ ਅਗਨੀਵੀਰ ਜਾਂ ਤਾ ਅਗਨੀਵੀਰ ਰਗੜ ਰੜ ਕਰਨ ਤੇ ਨਹੀਂ ਤਾਂ ਅਸੀਂ ਨਹੀਂ ਜਾਵਾਂਗੇ ਬਿਜਲੀਵਲ ਨੂੰ ਕੋਈ ਤੁਹਾਡੇ ਨਾਲ ਕੋਈ ਰਾਬਤਾ ਕਰਨ ਕੀਤਾ ਗਿਆ ਜਾਂ ਉਸ ਬਾਰੇ ਕੋਈ ਉਹ ਅਫਸਰਾਂ ਦੇ ਫੋਨ ਆਉਂਦੇ ਉਹ ਦੁੱਖ ਦਾ ਪਗੜਾਵਾ ਕਰਦੇ ਆ ਦੁੱਖ ਸਾਂਝਾ ਕਰਦੇ ਅਫਸਰ ਆਉਂਦੇ ਆ ਵਿਗੇੜੀਅਰ ਦਾ ਵਿਗੇੜੀਅਰ ਦਾ ਵੀ ਫੋਨ ਆਇਆ ਹੋਰ ਵੀ ਚਿੱਠੀਆਂ ਆਈਆਂ ਸਾਰੇ ਆਉਂਦੇ ਆ ਫੋਨ ਆਉਂਦੇ ਉਹਨਾਂ ਦੇ ਉਹ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਆ ਪਰ ਰਿਪੋਰਟ ਹੁਣ ਰਿਪੋਰਟ ਦੀ ਵੇਟ ਕਰੋ ਜੀ ਕਿ ਪ੍ਰਵਾਹ ਦੀ ਆਖਰੀ ਮੰਡੇਟਰੀ ਸ਼ੀਟ ਹਾਂ ਸਿੱਧੀ ਦਰਜਾ ਦਿੱਤਾ ਜਾਵੇ ਇੱਕ ਉਹਦਾ ਮਾਨ ਸਮਾਨ ਜਿਹੜਾ ਬੰਦਾ ਉਹ ਦਿੰਦਾ ਹੈ